amritsar ਦਿਹਾਤੀ ਪੁਲਿਸ ਨੇ ਨਸ਼ਾ ਤਸਕਰਾਂ ਖਿਲਾਫ ਸਖਤ ਕਾਰਵਾਈ ਕਰਦਿਆਂ ਦੋ ਨਸ਼ਾ ਤਸਕਰਾਂ ਦੀਆਂ ਕਰੀਬ 38 ਕਰੋੜ ਰੁਪਏ ਦੀਆਂ ਜਾਇਦਾਦਾਂ ਸੀਲ ਕਰ ਦਿੱਤੀਆਂ ਨੇ। ਦੱਸ ਦਈਏ ਕਿ ਮੁਲਜ਼ਮਾਂ ਨੂੰ 500 ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ ਗਿਆ, ਜਿਸ ਤੋਂ ਬਾਅਦ ਮੁਲਜ਼ਮਾਂ ਦੀ ਨਾਮੀ ਤੇ ਬੇਨਾਮੀ ਜਾਇਦਾਦ ਖਿਲਾਫ ਕਾਰਵਾਈ ਕੀਤੀ ਗਈ ਹੈ। ਐਸਐਸਪੀ ਚਰਨਜੀਤ ਸਿੰਘ ਦੀਆਂ ਹਦਾਇਤਾਂ ਤੇ ਪੁਲਿਸ ਨੇ ਜਤਿਨ ਸਿੰਘ ਤੇ ਅਜੇਪਾਲ ਸਿੰਘ ਨੂੰ 500 ਗ੍ਰਾਮ ਹੈਰੋਇਨ ਤੇ ਇੱਕ ਨਜਾਇਜ਼ 32 ਬੋਰ ਦੇ ਪਿਸਤੌਲ ਸਮੇਤ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਦੋਵਾਂ ਖਿਲਾਫ ਥਾਣਾ ਘਰਿੰਡਾ ਵਿਖੇ ਕੇਸ ਦਰਜ ਕੀਤਾ ਗਿਆ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਆਰੋਪੀ ਜਤਿਨ ਸਿੰਘ ਤੇ ਅਜੇਪਾਲ ਸਿੰਘ ਵੱਲੋਂ ਨਸ਼ਾ ਤਸਕਰੀ ਦੀ ਕਮਾਈ 'ਚੋਂ ਬਣਾਈਆਂ ਨਾਮੀ ਤੇ ਬੇਨਾਮੀ ਜਾਇਦਾਦਾਂ ਦੀ ਸ਼ਨਾਖਤ ਕਰਕੇ ਸੰਬੰਧਿਤ ਵਿਭਾਗ ਕੋਲੋਂ ਪੜਤਾਲ ਕਰਵਾਈ ਹੈ। ਪੁਲਿਸ ਨੇ ਦੱਸਿਆ ਕਿ ਮੁਲਜ਼ਮਾਂ ਦੇ ਘਰ ਤੇ ਦੁਕਾਨਾਂ ਨੂੰ ਕਬਜ਼ੇ 'ਚ ਲੈ ਲਿਆ ਗਿਆ, ਜਿਸ ਲਈ ਮਾਲ ਮੰਤਰਾਲੇ ਤੋਂ ਹਦਾਇਤਾਂ ਮਿਲੀਆਂ ਸਨ। ਮੁਲਜ਼ਮਾਂ ਨੇ ਨਸ਼ਾ ਵੇਚ ਕੇ ਇਹ ਜਾਇਦਾਦ ਬਣਾਈ ਸੀ, ਜਿਸ ਨੂੰ ਸੀਲ ਕਰ ਦਿੱਤਾ ਗਿਆ ਹੈ।
ਪੰਜਾਬ ਸਰਕਾਰ ਦੇ ਨਸ਼ਾ ਵਿਰੋਧੀ ਜੋ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਹੈ, ਉਸ ਦੇ ਤਹਿਤ ਹੀ ਮਾਣਯੋਗ ਡੀਜੀਪੀ ਪੰਜਾਬ ਜੀ ਵੱਲੋਂ ਪ੍ਰਾਪਤ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਸ਼ਾ ਤਸਕਰਾਂ ਦੇ ਜਿੰਨੀ ਵੀ ਪ੍ਰਾਪਰਟੀ ਫਰੀਜ਼ਿੰਗ ਦੇ ਕੇਸਿਸ ਹੈ, ਉਹ ਪਰਸਿਊ ਕੀਤੇ ਜਾ ਰਹੇ ਹਨ। ਇਸੇ ਦੇ ਤਹਿਤ ਹੀ amritsar ਦਿਹਾਤੀ ਪੁਲਿਸ ਵੱਲੋਂ ਦੋ ਨਸ਼ਾ ਤਸਕਰ ਅਜੇਪਾਲ ਸਿੰਘ ਪੁੱਤਰ ਸੁਖਦੇਵ ਸਿੰਘ, ਰੈਜ਼ੀਡੈਂਟ ਆਫ ਮੋਦੇ, ਤੇ ਜਤਿਨ ਸਿੰਘ ਪੁੱਤਰ ਜੈਮਲ ਸਿੰਘ ਵਾਸੀ ਮੋਦੇ, ਇਹਨਾਂ ਦੇ ਕੇਸ ਜਿਹੜੇ ਹੈ ਫਰੀਜ਼ਿੰਗ ਆਫ ਪ੍ਰਾਪਰਟੀ ਦੇ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਅਸੀਂ ਜਿਹੜੇ ਹੈ ਕਨਫਰਮ ਕਰਾ ਕੇ ਇਹਨਾਂ ਦੀ 37 ਕਰੋੜ 72 ਲੱਖ 30 ਹਜ਼ਾਰ ਦੇ ਕਰੀਬਨ ਮੁੱਲ ਦੀ ਪ੍ਰਾਪਰਟੀ ਜਿਹੜੀ ਹੈ ਉਹ ਫਰੀਜ਼ ਕੀਤੀ ਹੈ। ਇਹਨਾਂ ਤੇ FIR number 162 2024 ਦੀ ਜਿਹੜੀ ਹੈ ਉਹ ਘਰਿੰਡਾ ਥਾਣੇ ਵਿਖੇ ਦਰਜ ਹੈ, ਜਿਹਦੇ ਵਿੱਚ ਇਹਨਾਂ ਕੋਲੋਂ 500 ਗ੍ਰਾਮ ਦੇ ਕਰੀਬਨ ਜਿਹੜਾ ਹੈ ਹੈਰੋਇਨ ਦੀ ਬਰਾਮਦਗੀ ਤੇ ਵੈਪਨ ਦੀ ਰਿਕਵਰੀ ਹੋਈ ਸੀ। ਜਿਹੜਾ amritsar ਦਿਹਾਤੀ ਪੁਲਿਸ ਹੈ, ਹੁਣ ਤੱਕ ਜਿਹੜਾ ਹੈ 2023 ਦੇ ਵਿੱਚ ਜੇ ਗੱਲ ਕਰੀਏ ਤਾਂ 13 ਕਰੋੜ ਦੇ ਕਰੀਬਨ ਜਿਹੜੀ ਪ੍ਰਾਪਰਟੀ ਹੈ ਉਹ ਫਰੀਜ਼ ਕਰਾ ਚੁੱਕੀ ਹੈ ਨਸ਼ਾ ਤਸਕਰਾਂ ਦੀ। ਇਸੇ ਲੜੀ ਦੇ ਤਹਿਤ ਹੀ ਜਿਹੜਾ 24 ਦੇ ਵਿੱਚ ਹੈ, 2024 ਦੇ ਵਿੱਚ ਹੁਣ ਤੱਕ ਇਸ ਅਮਾਉਂਟ ਨੂੰ ਮਿਲਾ ਕੇ ਜੋ ਕਿ 37 ਕਰੋੜ ਹੈ, ਹੁਣ ਤੱਕ ਟੋਟਲ ਅਮਾਉਂਟ ਜਿਹੜੀ ਹੈ ਉਹ 43 ਕਰੋੜ ਦੇ ਅਪਰੋਕਸੀਮੇਟ ਹੋ ਚੁੱਕੀ ਹੈ। ਇਸੇ ਲੜੀ ਦੇ ਤਹਿਤ ਹੋਰ ਵੀ ਕੰਮ ਜਾਰੀ ਹੈਗਾ। NDPS act ਦੇ ਅਧੀਨ 68F ਧਾਰਾ ਦੇ ਅੰਦਰ ਕੋਈ ਵੀ ਨਸ਼ਾ ਤਸਕਰ ਹੈ, ਜੋ ਵੀ ਉਹਨੇ ਪ੍ਰਾਪਰਟੀ ਜਿਹੜੀ ਬਣਾਈ ਹੁੰਦੀ ਹੈ ਉਹ ਫਰੀਜ਼ ਕੀਤੀ ਜਾ ਸਕਦੀ ਹੈ ਤੇ ਕਨਵਿਕਸ਼ਨ ਤੋਂ ਬਾਅਦ ਉਹ ਜਿਹੜੀ ਹੈ ਫੋਰਫੀਟ ਹੋ ਸਕਦੀ ਹੈ। Thank you.
Subscribe to Oneindia channel and never miss an update.